ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦੱਸੋ ਕਿਹਦੀ ਦਵਾਈ ਲੈਣੀ ਹੈ ਜੀ?
ਡਾਕਟਰ ਸਾਹਿਬ, ਕੁਝ ਦਿਨਾਂ ਤੋਂ ਮੇਰੀ ਮੱਝ ਪੱਠੇ ਨਹੀਂ ਖਾਂਦੀ। ਮੈਂ ਘਾਹ ਵੀ ਖੋਤ ਕੇ ਲਿਆ ਕੇ ਉਹਨੂੰ ਪਾਇਆ, ਉਹਨੇ ਉਹ ਵੀ ਨਹੀਂ ਖਾਦਾ। ਕੋਈ ਵਧੀਆ ਜੀ ਦਵਾਈ ਦਿਓ ਜਿਹੜੀ ਮੱਝ ਪੱਠੇ ਖਾਣ ਲੱਗ ਜੇ।
ਇਹ ਦਵਾਈ ਭਾਈ ਸਾਹਿਬ ਮੈਂ ਆਪ ਤਿਆਰ ਕੀਤੀ ਆ। ਨਾਲ ਚ ਪਾ ਕੇ ਮੱਝ ਦੇ ਅੰਦਰ ਗਈ ਦਵਾਈ ਨਹੀਂ ਤੇ ਪੰਜਾਂ ਮਿੰਟਾਂ ਬਾਅਦ ਪੱਠੇ ਖਾਣੇ ਸ਼ੁਰੂ ਕਰ ਦੂਗੀ।
ਡਾਕਟਰ ਸਾਹਿਬ, ਡਾਕਟਰ ਸਾਹਿਬ।
ਕੀ ਹੋਇਆ? ਬੜਾ ਘਬਰਾਇਆ ਹੋਇਆ।
ਜਿਹੜੀ ਤੁਸੀਂ ਦਵਾਈ ਕਿਹਾ ਸੀ ਨਾ ਪੈਪ 'ਚ ਪਾ ਕੇ ਮੱਝ ਨੂੰ ਦੇਣੀ ਆ, ਮੈਂ ਮੱਝ ਦੇ ਮੂੰਹ 'ਚ ਪੈਪ ਪਾ ਕੇ ਅਜੇ ਫੂਕ ਮਾਰਨ ਹੀ ਲੱਗਾ ਸੀ, ਮੱਝ ਨੇ ਪਹਿਲਾਂ ਫੂਕ ਮਾਰਤੀ, ਸਾਰੀ ਦਵਾਈ ਮੇਰੇ ਅੰਦਰ ਚਲ ਗਈ।
ਕੋਈ ਪ੍ਰੋਬਲਮ ਤਾਂ ਨਹੀਂ ਹੁੰਦੀ?
ਹੁੰਦਾ ਤੇ ਕੁਛ ਨਹੀਂ, ਮੇਰਾ ਹਰਾ ਹਰਾ ਘਾਹ ਖਾਣ ਨੂੰ ਬੜਾ ਦਿਲ ਕਰਨ ਡਿਆ।